ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਕੁਸ਼ ਦੀਪ ਦੇ ਲੋਕ ਲੋਕਾਂ ਨੇ ਲੋਕ ਸੁਖੀਆ ਅਤੇ ਪਰਲੋਕ ਸੁਹੇਲਾ ਕਰਨ ਲਈ ਪ੍ਰੇਮ ਅਤੇ ਭਾਵਨਾ ਨਾਲ ਨਾਮ ਅਭਿਆਸ ਕੀਤਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਸ਼ਾਲਮਈ ਸ਼ਾਲਮਲੀ ਦੀਪ ਤੋਂ ਚੱਲ ਕੇ ਕੁਸ਼ ਦੀਪ ਵਿੱਚ ਪਹੁੰਚ ਗਏ ਸਨ। ਉਸ ਦੀਪ ਉੱਪਰ ਬਹੁਤ ਸਾਰੀ ਕੁਸ਼ ਬੂਟੀ ਉੱਗੀ ਹੋਈ ਸੀ। ਇਹ ਬੂਟੀ ਬਹੁਤ ਸੁੰਦਰ ਸੀ। ਇਸ ਬੂਟੀ ਦੀ ਸੁੰਦਰਤਾ ਕਰਨ ਕਾਰਨ ਹੀ ਇਸ ਦੀਪ ਦਾ ਨਾਮ ਕੁਸ਼ ਦੀਪ ਹੋ ਗਿਆ ਸੀ। ਗੁਰੂ ਜੀ ਨੇ ਵੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਇੱਕ ਸੁੰਦਰ ਸਥਾਨ ਵੇਖ ਕੇ ਟਿਕਾਣਾ ਕਰਨ ਲਈ ਕਿਹਾ ਸੀ। ਫਿਰ ਗੁਰੂ ਜੀ ਨੇ ਉੱਥੇ ਇਲਾਹੀ ਬਾਣੀ ਦਾ ਕੀਰਤਨ ਗਾਇਨ ਕੀਤਾ ਸੀ। ਉੱਥੋਂ ਦੇ ਲੋਕਾਂ ਨੇ ਵੇਖਿਆ ਕਿ ਕਿਸੇ ਹੋਰ ਦੀਪ ਦੇ ਸੰਤ ਸਾਡੇ ਦੀਪ ਵਿੱਚ ਆਏ ਹਨ, ਪਰ ਫਿਰ ਵੀ ਉਹਨਾਂ ਲੋਕਾਂ ਨੂੰ ਗੁਰੂ ਜੀ ਦੇ ਕੀਰਤਨ ਨੇ ਕੀਲ ਕੇ ਰੱਖ ਦਿੱਤਾ ਸੀ। ਉਹ ਲੋਕ ਬਹੁਤ ਦਾਨੀ ਸੁਭਾਅ ਦੇ ਮਾਲਕ ਸਨ। ਉਹ ਪਰਮੇਸ਼ਰ ਨੂੰ ਮੰਨਣ ਵਾਲੇ ਅਤੇ ਨਿਮਰਤਾ ਮਨ ਵਿੱਚ ਧਾਰ ਕੇ ਰੱਖਣ ਵਾਲੇ ਸਨ। ਉਹ ਆਏ ਗਏ ਸਾਧੂ ਸੰਤਾਂ ਦੀ ਖੁਸ਼ ਹੋ ਕੇ ਸੇਵਾ ਕਰਦੇ ਸਨ। ਕੁਸ਼ ਦੀਪ ਦੇ ਲੋਕ ਬਹੁਤ ਸਾਰੀਆਂ ਭੇਟਾਵਾਂ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਏ ਸਨ। ਉਹ ਸਭ ਭੇਟਾਵਾਂ ਗੁਰੂ ਜੀ ਦੇ ਚਰਨਾਂ ਵਿੱਚ ਰੱਖ ਕੇ ਬੜੀ ਨਿਮਰਤਾ ਨਾਲ ਅਤੇ ਨਿਮਰਤਾ ਨਾਲ ਅਤੇ ਸ਼ਰਧਾ ਨਾਲ ਮੱਥਾ ਟੇਕ ਕੇ ਬੈਠ ਗਏ ਸਨ। ਉਹ ਸਭ ਜਗਿਆਸ ਜਗਿਆਸਾ ਵਸ ਗੁਰੂ ਜੀ ਦੇ ਦਰਸ਼ਨ ਨੂੰ ਆਏ ਸਨ। ਉਹਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਬੈਠ ਕੇ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਇਹ ਕੋਈ ਸਰਬ ਕਲਾ ਸਮਰੱਥ ਅਤੇ ਪ੍ਰਤਾਪੀ ਸਾਧੂ ਹਨ। ਇਹਨਾਂ ਤੋਂ ਗਿਆਨ ਹਾਸਲ ਕਰਕੇ ਅਸੀਂ ਆਪਣਾ ਲੋਕ ਅਤੇ ਪਰਲੋਕ ਸਵਾਰ ਸਕਦੇ ਹਾਂ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸਾਨੂੰ ਉਪਦੇਸ਼ ਕਰੋ, ਜਿਸ ਨਾਲ ਸਾਡੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਵੇ ਅਤੇ ਅਸੀਂ ਜੀਵਨ ਮਰਨ ਦੇ ਬੰਧਨ ਤੋਂ ਮੁਕਤ ਹੋ ਜਾਈਏ। ਗੁਰੂ ਜੀ ਨੇ ਵੇਖਿਆ ਕਿ ਇਹਨਾਂ ਦੇ ਅੰਦਰ ਪਰਮੇਸ਼ਰ ਪ੍ਰਤੀ ਪ੍ਰੇਮ ਦੀ ਭਾਵਨਾ ਹੈ। ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਤੁਸੀਂ ਮਨੁੱਖ ਮਾਤਰ ਅਤੇ ਸਾਧੂ ਸੰਤਾਂ ਦੀ ਸੇਵਾ ਤਨੋਂ ਮਨੋਂ ਅਤੇ ਧਨੋਂ ਕਰੋ, ਤੁਹਾਡਾ ਲੋਕ ਸੁਖੀਆ ਹੋ ਜਾਵੇਗਾ। ਤੁਸੀਂ ਆਪਣੇ ਅੰਦਰੋਂ ਤ੍ਰਿਸ਼ਨਾ ਦੀ ਭੁੱਖ ਮਿਟਾ ਦਿਓ ਤਾਂ ਤੁਹਾਡਾ ਪਰਲੋਕ ਵੀ ਸੁਹੇਲਾ ਹੋ ਜਾਵੇਗਾ। ਤੁਸੀਂ ਜੀਵਨ ਮੁਕਤ ਹੋ ਜਾਵੋਗੇ ਅਤੇ ਤੁਹਾਨੂੰ ਦੁਬਾਰਾ ਜਨਮ ਲੈ ਕੇ ਨਹੀਂ ਆਉਣਾ ਪਵੇਗਾ। ਗੁਰੂ ਜੀ ਦੇ ਬਚਨਾਂ ਤੇ ਭਰੋਸਾ ਕਰਕੇ ਉਹ ਗੁਰੂ ਜੀ ਦੇ ਚਰਨੀਂ ਪੈ ਗਏ ਸਨ ਅਤੇ ਗੁਰੂ ਜੀ ਤੋਂ ਚਰਨ ਪੌਲ ਪ੍ਰਾਪਤ ਕਰ ਲਈ ਸੀ। ਪਰਮੇਸ਼ਰ ਦੀ ਭਗਤੀ ਪਹਿਲਾਂ ਹੀ ਉਹਨਾਂ ਦੇ ਮਨ ਵਿੱਚ ਵਸੀ ਹੋਈ ਸੀ। ਉਹਨਾਂ ਨੇ ਪਰਮੇਸ਼ਰ ਦੇ ਨਾਮ ਦਾ ਅਭਿਆਸ ਬੜੀ ਪ੍ਰੇਮ ਅਤੇ ਸ਼ਰਧਾ ਭਾਵਨਾ ਨਾਲ ਕਰਨਾ ਸ਼ੁਰੂ ਕਰ ਦਿੱਤਾ ਸੀ। ਬਹੁਤ ਛੇਤੀ ਹੀ ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੋ ਗਈ ਸੀ। ਕਈ ਦਿਨ ਗੁਰੂ ਜੀ ਕੁਸ਼ ਦੀਪ ਤੇ ਰਹੇ ਅਤੇ ਫਿਰ ਉੱਥੋਂ ਵਿਦਾ ਲੈ ਕੇ ਅੱਗੇ ਲਈ ਚਲੇ ਗਏ ਸਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਸ਼ੇਅਰ ਕਰ ਦੇਣੀ ਅਤੇ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।